ਇਹ ਗੁਰਦੁਆਰਾ ਬੰਦੀ ਛੋੜ ਹਰਗੋਬਿੰਦ ਜੀ ਦਾ, ਜਿੱਥੇ ਅਸੀਂ ਅੱਜ ਪਹੁੰਚ ਚੁੱਕੇ ਹਾਂ। ਇਹ ਸਾਰਾ ਇਹਦਾ ਪਾਰਕਿੰਗ ਆ, ਆਲਾ ਦੁਆਲਾ ਇਹ ਪਾਰਕਿੰਗ ਆ, ਇਹ ਕਮਰੇ ਨੇ, ਪਿੱਛੇ ਕਮਰੇ ਬਣੇ ਹੋਏ ਨੇ ਰਹਿਣ ਲਈ, ਬਹੁਤ ਵਧੀਆ ਰਹਿਣ ਲਈ ਕਮਰੇ ਬਣੇ ਹੋਏ ਨੇ। ਗੁਰਦੁਆਰਾ ਵਧੀਆ ਬਣਿਆ ਹੋਇਆ, ਵਧੀਆ ਸੁਸ਼ੋਭਿਤ ਆ, ਲੰਗਰ ਹਾਲ ਵਧੀਆ ਬਣਿਆ ਹੋਇਆ, ਜੋੜੇ ਘਰ ਵੀ ਵਧੀਆ ਬਣਿਆ ਹੋਇਆ। ਸਾਰਾ ਗੁਰਦੁਆਰਾ ਬਹੁਤ ਸੁੰਦਰ ਬਣਿਆ ਹੋਇਆ, ਬਹੁਤ ਸੁੰਦਰ।
ਆਹੋ।
ਦੀਵਾਨ ਹਾਲ।